ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ ਮੌਸਮ ਹੋ ਗਿਆ ਸਾਫ਼, ਤੇ ਚਲੋ ਕਈ ਜਗ੍ਹਾ ਬਹੁਤ ਤੁਹਾਨੂੰ ਪਤਾ ਇੱਧਰ ਬਠਿੰਡੇ ਗੁਰਦਾਸਪੁਰ ਸਾਈਡ ਵੀ ਗੜੇਮਾਰੀ ਵੀ ਹੋਈ ਹੈ ਤੇ ਤੂਫਾਨ ਵੀ ਆਇਆ। ਚਲੋ ਦੁੱਖ ਬਹੁਤ ਹੁੰਦਾ ਵੀਰੋ, ਕਿਉਂਕਿ ਆਪਣੇ ਭਾਈ ਹੈ ਸਾਰੇ, ਤੁਹਾਨੂੰ ਪਤਾ ਹੈ ਵੀ ਕਿਸੇ ਦੀ ਫਸਲ ਪਰ ਜੇ ਨੁਕਸਾਨ ਹੋ ਜਾਵੇ, ਬਹੁਤ ਉਮੀਦਾਂ ਹੁੰਦੀਆਂ ਕਿਸਾਨ ਦੀਆਂ ਆਪਣੀ ਫਸਲ ਪਰ। ਚਲੋ ਹੋਰੇ ਬਾਕੀ ਹੋਰ ਦੇ ਕਾਰੋਬਾਰ ਜਿੱਕਣਾ ਉਹਨਾਂ ਦੀਆਂ ਆਪਣੀਆਂ ਉਮੀਦਾਂ ਹੁੰਦੀਆਂ। ਤੇ ਚਲੋ ਵਾਹਿਗੁਰੂ ਅੱਗੇ ਸਾਰੀ ਅਰਦਾਸ ਕਰੋ, ਚਲੋ ਜੋ ਵਾਹਿਗੁਰੂ ਨੇ ਕਰਨਾ ਵੀਰ ਉਹ ਤਾਂ ਕਰਕੇ ਹਟਣਾ ਉਹਨੇ, ਪਰ ਆਪਾਂ ਸਾਰੀ ਅਰਦਾਸ ਕਰੋ ਵੀ ਵਾਹਿਗੁਰੂ ਵੀ ਸਾਰਿਆਂ ਨੂੰ ਸਹੀ ਸਲਾਮਤ ਰੱਖੇ, ਹਰੇਕ ਦੀ ਫਸਲ, ਹਰੇਕ ਦਾ ਕਾਰੋਬਾਰ। ਤੇ ਚਲੋ ਜੀ ਖੇਤ 'ਚ ਵੱਜ ਰਿਹਾ ਗੇੜੇ, ਰਾਜੂ ਬਾਈ ਵੀ ਆਇਆ ਵਾ। ਤੇ ਰਾਤ ਸੁਬਾਹ ਸੁਬਾਹ ਹੁਣ ਪਤਾ ਲੱਗ ਗਿਆ ਰਾਤ ਝੋਟੇ ਨੇ ਲੰਬੀ ਮਾ ਬਾਟ ਮਾਰੀ ਹੈ ਜੀ ਖੇਤਾਂ 'ਚ ਨੂੰ। ਬਾਈ ਕਹਿੰਦਾ ਮੈਂ ਪੈੜ ਵੀ ਦੇਖੀ ਪਰ ਮਿਲੀ ਨਹੀਂ। ਮੈਂ ਕਿਹਾ ਚੱਲ ਹੁਣ ਦੇਖਦੇ ਆ, ਕਿਉਂਕਿ ਰਾਤ ਅਸੀਂ ਨੌ ਵਜੇ ਦੇਖਿਆ ਝੋਟਾ ਇੱਧਰ ਤੇ ਗਿਆ ਹੈ ਸੜਕ ਨੂੰ ਪੱਕੋ ਪੱਕੀ, ਮੁੜਿਆ ਪਰ ਖੇਤਾਂ 'ਚ ਨੂੰ। ਚਲੋ ਬਾਕੀ ਪਿਛਲੇ ਕੈਮਰੇ ਨਾਲੇ ਮਿਲਾਉਂਦਾ ਜੀ ਤੁਹਾਨੂੰ। ਤੇ ਘਰਾਂ ਗਮਲਿਆਂ ਦੀ ਵੀ ਸਫਾਈ ਕਰਨੀ ਹੈ ਜੀ ਜਾ ਕੇ, ਉਹ ਵੀ ਦਿਖਾਉਂਗੇ ਤੁਹਾਨੂੰ ਅੱਜ। ਸਾਰਾ ਦਿਨ ਆਪਾਂ ਨੇ ਕੰਮ ਪਰੇ ਲਾਉਣਾ ਜੀ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਬਾਈ, ਲਓ ਜੀ ਪਹੁੰਚ ਗਏ ਪਿੰਡ ਵਾਲੀ ਮੋਟਰ ਪਰ। ਤੇ ਮੌਸਮ ਦੇਖੋ, ਦੇਖੋ ਮੀਂਹ ਪੈਣ ਤੋਂ ਬਾਅਦ ਵੀਰੋ ਹਰਿਆਈ ਕਿੱਕਣਾ ਚਮਕੀ ਚਾਰਾਂ ਸਾਈਡ ਆ ਦੇਖੋ, ਹੋਰ ਗੱਲਾਂ ਦੀਆਂ ਗੱਲਾਂ ਐਨ ਪੂਰੀ। ਤੇ ਹੁਣ ਆ ਬਾਈ ਅੱਜ ਆ ਵੀ ਸਮਾਨ ਚੱਕ ਆਉਣਾ। ਤੇ ਇੱਧਰ ਰਾਜੂ ਬਾਈ ਵੀ ਖੜਾ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਦੇਖੀ ਤੂੰ ਕਿੱਕਣਾ ਸੁੰਘਦਾ ਫਿਰੀ ਜਾਂਦਾ ਹੇਠਾਂ ਨੂੰ।
ਮਹਾ ਦੇਖਦੇ ਫਿਰਦੇ ਆ ਚੱਕੀ ਅੱਜ ਯਾਰ, ਜਿਹੜਾ ਸਮਾਨ ਜਿਹਾ ਕਰੀਏ ਸਾਫ਼ ਇਹਨੂੰ।
ਅੱਛਾ
ਹੁਣ ਮੀਂਹ ਹੋਲੇ ਦੋ ਦਿਨ ਪੈਂਦੇ ਨੂੰ ਨਿਬੜ ਲਿਆ ਦੋ ਦਿਨ ਦਾ ਜਿਹੜਾ ਗਿੱਲਾ ਜਿਹਾ ਨਿਬੜ ਗਿਆ ਕੰਮ ਥੱਲੇ ਦਾ।
ਠੀਕ ਹੈ, ਹਾਂ
ਮੈਂ ਦੇਖਦਾ ਫਿਰਦਾ ਇੱਕ ਝੋਟਾ ਲਿਖਿਆ ਹੋਇਆ ਲੱਗਦਾ ਰਾਤ ਦਾ ਵਿੱਚ ਨੂੰ, ਡੰਗਰ ਪਤਾ ਨਹੀਂ ਝੋਟਾ ਪਤਾ ਨਹੀਂ ਹੁਣ ਗੈਂ ਗੂੰ ਲਿਖੀ ਵੀ ਹੈ।
ਹਾਂ ਹਾਂ,
ਅਸਲੀ ਜੀ ਮੈਂ ਪੈੜ ਦੇਖਦਾ ਵੀ ਕਿਹਦੀ ਹੈ, ਝੋਟੇ ਦੀ ਕਿਹਦੀ ਹੈ।
ਪਛਾਣ ਲਾ ਪਛਾਣ ਲਾ।
ਪੈੜ ਦਿਖਦੀ ਨੂੰ ਯਾਰ, ਉੱਥੇ ਤੇ ਦਿਖਦੀ ਨਿਕਲਦੀ ਵਿੱਚ ਗਾਹਾਂ ਉਰੇ ਪੈੜ ਹੀ ਪਤਾ ਨਹੀਂ ਗਾਇਬ ਹੋ ਗਈ, ਕਿੱਧਰ ਨੂੰ ਲੰਘ ਗਿਆ।
ਹਾਂ ਦੇਖੀ ਕਿਤੇ ਕੋਈ ਬੜਾ ਹੀ ਜੰਤਰ ਤਾਂ ਨਹੀਂ ਆਇਆ ਹੈਗਾ।
ਮੈਨੂੰ ਲੱਗਦਾ ਬੜਾ ਜੰਤਰ ਜਿਹੜੇ ਸਭ ਗੱਲ ਲੀਹ ਪਾਈ ਉਹ ਉਸ ਗੱਡੀ ਖਾਲ ਵਿੱਚ ਨੂੰ ਬਣੀ ਹੈ।
ਹਾਂ ਉਹ ਬਾਈ ਲੀ ਇੱਥੇ ਤੇ ਇਹ ਆ ਹੈ ਬਾਈ ਲੀ ਸਿਰੇ ਤੱਕ ਹੈਂ।
ਦੇਖਾ ਪੂਰੀ ਬਣੀ ਹੈ ਮੇਰੇ ਹਿਸਾਬ ਨਾਲ ਝੋਟਾ ਹੀ ਲੱਗਦਾ ਇਹ, ਝੋਟੇ ਦਾ ਆਹ ਪੈੜ ਦਿਖਦੀ ਮੈਨੂੰ ਉਰੇ ਮਾੜੀ ਜਿਹਾ।
ਆ ਲੈ ਬਾਈ ਪੈੜ ਫੜ ਹੋ ਗਈ, ਬਾਕੀ ਸਹੀ ਗੱਲ ਹੈ
ਹਾਂ ਇੰਨੀ ਕੁ, ਇਹ ਤੇ ਗਾਹਾਂ ਨਹੀਂ ਪਤਾ ਲੱਗਿਆ।
ਹੈਂ। ਚੱਲ ਹੁਣ ਕਿਆ ਕਰ ਸਕਦੇ ਆ, ਉਹ ਤਾਂ ਲੰਘ ਗਿਆ। ਆ ਦੇਖ ਇੱਥੇ ਨੂੰ ਐਨ ਲੰਘਿਆ ਵਾ ਤਾਂ ਦਿਖਦਾ।
ਆ ਦੇਖਦਾ ਉਹ ਗਾਹਾਂ ਖੇਤ ਵਿੱਚ ਲੀਹ ਦਿਖਦੀ ਬਣੀ ਵੀ
ਹਾਂ ਉਹ ਹਨਾ।
ਹੈ ਬਾਈ ਇੱਥੇ ਤਾਂ ਮੈਨੂੰ ਟੇਢਾ ਜਿਹਾ ਹੀ ਲੱਗਦਾ ਇਹਨੂੰ।
ਕੁਛ ਨਹੀਂ ਪਤਾ ਇੱਥੇ ਖਣੀ ਬਰਸੀਨਾ ਬਰਸੂਨਾ ਵਿੱਚ ਫਿਰਦਾ ਹੋਵੇ, ਐਂ ਫੜ ਕੇ ਤੈਨੂੰ ਲਖਿਆ
ਦੇਖ ਕੇ ਆਈਏ ਮਾੜਾ, ਚੱਲੀਏ।
ਗਾਹਾਂ ਯਾਰ ਉਸ ਆ ਹੁਣ ਕੱਪੜਾ ਕੱਢੀਆਂ ਹੈ।
ਉਹ ਉਸਨੂੰ ਕਿਤੇ ਨਹੀਂ, ਚੱਲ ਮਾੜਾ ਜਿਹਾ ਚੱਲਦੇ ਆ, ਦੇਖ ਆਉਂਦੇ ਆ।
ਜੇ ਇੱਥੇ ਬਰਸੀਨ ਵਿੱਚ ਹੋਵੇ ਅਗਲੇ ਨਾਲ ਕੱਢ ਤਾਂ ਗਾਹਾਂ ਨੂੰ ਆਏ ਨੂੰ ਘੁੰਮ ਕੇ ਇੱਧਰ ਨਖਿਆ।
ਹਾਂ, ਆਹ ਛਟੀਆਂ ਇੰਨੀਆਂ ਕੁ ਰੱਖੀਆਂ ਗਈਆਂ।
ਉਹ ਛਟੀਆਂ ਨਾ ਜਾਂ ਭਈਆਂ ਨੇ ਲਾਈਆਂ, ਉਹ ਮੋਢਿਆਂ ਵਿੱਚ ਚੱਕ ਕੇ ਲਿਜਾਂਦੇ ਰਹੇ ਨਾ, ਨੇਤਰ ਵਾਲੇ ਪਾਸੇ ਰੱਖਦੇ, ਨੇਤਰਾਂ ਦਾ ਖੇਤ ਆ ਖਾਲੀ,
ਹਾਂ ਹਾਂ, ਭੁੱਲ ਗਏ।
ਉਹ ਉੱਥੇ ਭੁੱਲ ਗਏ ਇੰਨੇ ਕੁ। ਬਾਕੀ ਮੈਂ ਇੱਥੇ ਤੇ ਲੈ ਗਿਆ ਮਲਕੀਤ ਸਿੰਘ ਦੇ ਪੱਟ ਕੇ ਜਿਹੜੇ ਘਟੀਆਂ ਉੱਥੇ ਉਹ ਲਾਈਆਂ।
ਹਾਂ
ਜਦ ਦੇਖਿਆ ਸੀ ਕਿਹੜਾ ਤੇ ਕਿ ਪਰਲੇ ਪਾਸੇ ਪਏ ਤੇ ਹੁਣ ਮੈਂ ਪਾਣੀ 'ਚ ਰੱਖਿਆ ਮੈਂ ਜਿਹੜੀ ਕੋਈ ਸੁੱਕ ਗਈ ਛਟੀ ਉੱਥੇ ਹੁਣ ਪੁੱਟਣ ਲੱਗ ਜਾਣਾ ਨਾ, ਵੀ ਫਿਰ ਉੱਥੇ ਲਾ ਦਾਂਗੇ।
ਹੂੰ, ਚੱਲ ਚੱਲ ਦੇਖ ਮਾੜਾ ਜਿਹਾ ਸੀ ਬੀ ਆਈ ਉਹ ਆ ਸੀ I D ਵਾਲਾ ਤੂੰ।
ਉਹ ਸੀ I D ਵਾਲਾ ਕਹਿੰਦਾ ਮੈਨੂੰ ਭੇਜ ਦੇਣਾ ਇੱਥੇ ਯਾਰ ਹੁਣ
ਲੈ ਕੁਛ ਨਹੀਂ ਹੁੰਦਾ ਭੇਜਣ ਨੂੰ ਕਿਤੇ ਗਾਹਾਂ, ਕਿਤੇ ਤੇਜ਼ਾਬ ਨਹੀਂ ਹੈਗਾ ਹੇਠਾਂ।
ਇਸ ਟਾਈਮ ਤਾਂ ਬਾਈ ਦੇਖ ਹੁਣ ਐਹੜ ਪਈ ਵੀ ਆਲੇ ਦੁਆਲੇ, ਹੋਰ ਠੰਡ ਸਾਡੇ ਬਹੁਤ ਹੋਈ ਵੀ, ਠਾਰੀ ਹੋਈ ਵੀ, ਹੁਣ ਤਾਂ ਤੇਜ਼ਾਬ ਨਾਲ ਦੇ ਕੰਮ ਹੋਣਾ
ਹਾਂ, ਇਹ ਹੈ ਠਾਰੀ ਹੈ।
ਸਾਰੀ। ਅੱਜ ਨਿਕਣਾ ਕੋਰਾ ਪਿਆ ਹੁੰਦਾ ਨਾ, ਪੈਰ ਸੁੰਨ ਹੋ ਜਾਂਦਾ, ਕੋਰੇ ਦੇ ਟਾਈਮ ਨਹੀਂ ਇੰਨੇ ਸੁੰਨ ਹੁੰਦੇ।
ਹਾਂ ਹਾਂ, ਲੈ ਬਾਈ ਬਰਸੀਨ ਪਰ ਵੀ ਜਿਹੜੀ ਸਾਜਰੇ ਸਾਜਰੇ ਧੁੰਦ ਆ ਪੂਰੀ ਪਈ ਵੀ ਆ ਉਸ ਜਿਹਨੂੰ ਕਹਿੰਦੇ ਆ।
ਹਾਂ
ਬਾਕੀ ਬਾਈ ਕਣਕਾਂ ਖੁਸ਼ ਹੋਈਆਂ ਪਈਆਂ ਕਿਉਂਕਿ ਮੌਸਮ ਠੰਡਾ ਇਹਨਾਂ ਇਹਨਾਂ ਖਾਤਰ। ਚਲੋ ਜੀ, ਬਾਕੀ ਚੱਲ ਰਿਹਾ ਕੰਮ, ਹੁਣ ਅਸੀਂ ਤਾਂ ਘੁੰਮੇ ਰਹੇ ਆ ਇੱਕ ਨਹੀਂ ਤਾਂ ਬਾਈ ਪਕੜਨਾ ਤਾਂ ਹੈਗਾ ਹੀ ਅੱਜ, ਮੈਂ ਪਕੜਨਾ ਤਾਂ ਪੈਣਾ ਹੀ ਹੈ।
ਹੈਂ ਨਾ ਫੜ ਲਈ ਯਾਰ,
ਹੈਂ
ਆ ਖੋਲੀ ਬਿੱਲੀ ਇੱਥੇ ਤੇ ਆਏ ਗਿਆ।
ਅੱਛਾ, ਓ ਬਾਈ ਆ ਗਿਆ ਵਾਲਾ।
ਠੀਕ ਹੈ, ਉਹ ਉੱਥੇ ਤੇ ਮੇਰੇ ਵਾਲੇ ਖੇਤ ਨੂੰ ਆਇਆ ਪਰਾਂ ਤੇ ਉਹ ਖੁੰਝੇ ਨਿਕਲੇ ਤੇਰੇ ਵਾਲੇ ਜਾ ਵੜਿਆ, ਨਹੀਂ ਕਿਹੜੇ ਹਿਸਾਬ ਨਾਲ ਤੋੜਦਾ ਗਿਆ।
ਹਾਂ ਦੇ ਆ ਲਾ ਲਿਆ ਗਿਆ, ਹਾਂ ਕਰ ਗਿਆ ਸਵਾਗਤ ਇਹਦਾ ਤਾਂ ਹੁਣ ਬਾਈ।
ਹਾਂ ਚੱਲ ਕੋਈ ਨਹੀਂ, ਬਰਕਤ ਹੈ ਕਹਿੰਦੇ ਇਹਦੇ ਵੀ ਜੇ ਝੋਟਾ ਲੇਟ ਜਾਵੇ ਐ ਨਿਸ਼ਾਨੀ ਹੁੰਦੀ ਵੱਧ ਝਾੜ ਨਿਕਲਦਾ।
ਹਾਂ, ਆਰ ਗਾਜਵੇ ਹੈ ਫਿਰ ਕੱਲ ਫੜ ਕੇ ਨਾ ਕਿਤੇ ਬਾੜ ਲਈ ਇੱਧਰ ਨੂੰ। ਨਹੀਂ ਕੁਦਰਤੀ, ਹਾਂ ਕੁਦਰਤੀ, ਹਾਂ ਆਪਣੇ ਆਪ।
ਨਹੀਂ ਫੜ ਕੇ ਬਾਅਦ ਉਹ ਗੱਲ ਹੋਰ ਹੈ, ਜਿਹੜਾ ਆਪਣੇ ਆਪ ਹੁੰਦੀ ਗੱਲ ਉਹ ਚੀਜ਼ ਹੋਰ ਹੈ।
ਲੈ ਬਾਈ ਲਸਣ ਦੱਸ ਹੁਣ ਇੱਧਰ
ਲਸਣ ਦਾ ਮੈਂ ਪਹਿਲਾਂ ਵੀ ਦੱਸਿਆ ਹੀ, ਬਹੁਤ ਵਧੀਆ ਚੀਜ਼ ਹੈ
ਹੈਂ।
ਵੀ ਗਾਹਾਂ ਨੂੰ ਪਤਾ ਲੱਗ ਜਾਣਾ ਹੁਣ ਤਜਰਬੇ ਦਾ।
ਗਾਹਾਂ ਨੂੰ ਇੱਕ ਹੋਰ ਵੀ ਤਜਰਬਾ ਕਰਨਾ ਆਪਾਂ ਨੇ।
ਹਾਂ
ਗਾਹਾਂ ਨੂੰ ਜੇ ਦੋ ਲਾਈਨਾਂ ਲਾਉਂਗੇ ਤਾਂ ਹੋਰ ਵੀ ਮੋਟਾ ਹੋਊਗਾ ਲਸਣ।
ਉਹ ਤਾਂ ਹੋਣਾ ਹੀ ਹੈ, ਉਹ ਸਿੱਧਾ ਹੋ ਗਈ ਚੀਜ਼ ਤਾਂ ਫਰਕ ਪੈਣਾ ਹੀ ਹੈ।
ਹਾਂ ਹਾਂ, ਗਾਹਾਂ ਨੂੰ ਦੋ ਲਾਉਣੀ ਹੈ ਨਾਨੀ ਬੱਟ ਪਰ ਵਧੀਆ ਰਿਹਾ ਨਾਲੇ ਗਡਾਈ ਨੂੰ ਵੀ।
ਹਾਂ ਬੱਟ ਬੱਟ ਵਧੀਆ ਰਿਹਾ, ਬੱਟ ਬੇਸ਼ੱਕ ਛੋਟੀ ਕਰ ਲੈ, ਜਿਹੜੀ ਕਹੀਗਾ ਨੇੜੇ ਕਰ ਲੈ, ਜ਼ਿਆਦਾ ਦੂਰ ਨਾ ਕਰ, ਡੌਲਾਂ ਦੋ ਕਰ ਲਾ ਉੱਪਰ
ਹਾਂ ਬਸ, ਹਾਂ ਹਾਂ
ਵੀ ਵਧੀਆ ਰਿਹਾ ਬੱਟਾ ਵਾ, ਮਰਦਾ ਨਹੀਂ ਹੈਗਾ। ਸਾਡੇ ਉੱਥੇ ਪੀਲੇ ਰੰਗ ਦਾ ਹੋਇਆ ਹਲੇ ਚੱਲਿਆ ਨਹੀਂ ਹੋਇਆ, ਉਹ ਚੀਜ਼ ਬਣਨੀ ਨਹੀਂ ਹੈਗੀ।
ਹੂੰ। ਲੋ ਬਾਈ, ਗਰਮੀਆਂ ਲੰਘਣ ਤੋਂ ਬਾਅਦ ਦੁਬਾਰਾ ਤੋਂ ਬੂਟਿਆਂ ਦੀ ਕਰਤੀ ਆਪਾਂ ਨੇ ਮੁਰੰਮਤ, ਵੀ ਬੂਟੇ ਫੁੱਟਣ ਲੱਗ ਗਏ ਤੇ ਆ ਦੇਖੋ ਇਹ ਕਿਹੜੇ ਹਿਸਾਬ ਨਾਲ ਪੱਤੇ ਆ ਰਹੇ ਆ ਸਾਰੇ ਬੂਟੇ ਨੂੰ। ਸਾਰਿਆਂ ਦੀ ਬਾਈ ਕਰਤੀ ਅੱਜ ਗਡਾਈ ਵੀ ਨਹੀਂ ਬਹੁਤ ਬੁਰਾ ਹਾਲ ਤਾਂ, ਕਿਉਂਕਿ ਸਿਆਲ ਲੰਘ ਗਿਆ ਤਾਂ, ਤੇ ਹੁਣ ਤੋਂ ਪ੍ਰੋਪਰ ਦੁਬਾਰਾ ਤੋਂ ਪਾਣੀ ਚੱਲੇ ਕਰਨਾ। ਤੇ ਆ ਬਾਈ ਬੂਟੇ ਜਿਹੜੇ ਕੈਕਟਸ ਦੇ ਵਿੱਚ ਚੁੱਕਣਾ ਹੀ ਤੇ ਤੇ ਵਿੱਚ ਤੇ ਪੱਤੇ ਪੁੱਤੇ ਕੱਢ ਕੇ ਸਾਫ਼ ਕਰਤਾ। ਵਿੱਚ ਪਤਾ ਕਿਆ ਹੋਇਆ ਤਾਂ ਤੁਹਾਨੂੰ ਮੈਂ ਦੱਸਦਾ, ਇਹਦੇ ਵਿੱਚ ਅਸੀਂ ਕਣਕ ਧੋਂਦੇ ਹੁੰਦੇ ਔਰ ਵਿਹੜੇ 'ਚ ਮੰਜਿਆਂ 'ਤੇ ਰੱਖ ਦਿੰਦੇ। ਪੰਮੂ ਨੇ ਚੱਕ ਕੇ ਵਿੱਚ ਮੁੱਠੀ ਗੇਰਤੀ ਤੀ ਗਮਲਿਆਂ ਦੇ, ਉਹ ਸਾਰੀ ਉਹ ਕਣਕ ਗਮਲਿਆਂ 'ਚ ਜੰਮਿਆ ਤੀ ਜੀ ਅਤੇ ਉਹ ਅੱਜ ਪੱਟ ਤੀ, ਨਹੀਂ ਤਾਂ ਕੁਛ ਵੀ ਨਹੀਂ ਤਾਂ ਦਿਖਦਾ, ਇੱਥੇ ਤੱਕ ਕਣਕ ਹੋਈ ਖੜ੍ਹੀ ਤੀ। ਚਲੋ ਸਹੁਰੇ 'ਚ ਤੀ ਤਾਂ ਇਸ ਕਰਕੇ ਐਂ ਲੱਗਦਾ ਜਿੱਕਣਾ ਜੌਂ ਜਿਹੇ ਹੁੰਦੇ ਆ। ਅਤੇ ਬਾਕੀ ਬਹੁਤ ਮਿਹਨਤ ਕਰੀ ਜੀ ਪੂਰੀ, ਘੱਟੋ ਘੱਟ ਵੀ ਡੇਢ ਘੰਟਾ ਲਾਇਆ ਇਹਨਾਂ ਬੂਟਿਆਂ ਪਰ। ਆ ਲਓ ਇੱਥੇ ਜੜੋਂ ਵੀ ਦੇਖ ਲਓ, ਲੈ ਐਨ ਤੁਹਾਨੂੰ ਸਾਫ਼ ਲੱਗੂਗੇ। ਆਹ ਗਮਲਾ ਅਤੇ ਆਹ ਆਹ ਬੇਲ ਅਤੇ ਆਹ ਦੇਖੋ ਬਾਈ ਇਹਦੀ ਕਰਤੀ ਗਡਾਈ ਅਤੇ ਪ੍ਰੋਪਰ। ਚਲੋ ਹੁਣ ਪਾਣੀ ਪੈਣ ਲੱਗ ਜਾਣਾ ਬਾਗਬਾੜੀ। ਅਤੇ ਬਾਕੀ ਆਹ ਦੇਖੋ ਪੂਰੀ ਬਾਈ ਘੱਟੋ ਘੱਟ ਅੱਧੀ ਪੰਡ ਆ ਜਿਹੜੀ ਵਿੱਚ ਤੇ ਮਟੀਰੀਅਲ ਦੀ ਨਿਕਲੀ। ਅਤੇ ਆਹ ਵੀ ਮੈਂ ਦੱਸ ਦਿੰਦਾ ਵੀਰੋ, ਇੱਕ ਗਲਤੀ ਹੋ ਗਈ। ਜਿਹੜੇ ਆਹ ਤੁਸੀਂ ਕਹਿਣਾ ਵੀ ਪੱਤੇ ਹਰੇ ਵੱਢਤੇ, ਇਹ ਗਲਤੀ ਕਿਆ ਹੋਈ ਹੈ ਜੀ, ਤੁਹਾਨੂੰ ਦੱਸ ਦਿੰਦਾ ਵੀ ਨਾ ਯੂਰੀਆ ਪਿਆ ਤਾ ਘਰ, ਟੋਟੇ 'ਚੋਂ ਗਿਰ ਗਿਆ, ਉਹ ਇਹਨਾਂ ਗਮਲਿਆਂ 'ਚ ਗੇਰ ਹੋ ਗਿਆ ਦੋ ਕੁ 'ਚ, ਉਹ ਹੇਠ 'ਤੇ ਵਿਚਾਰੇ ਗਲਣ ਲੱਗ ਗਏ ਤੇ। ਸੋ ਚਲੋ ਬਾਕੀ ਜੋ ਹੁਣ ਗਲਤੀ ਹੋਈ ਹੈ ਅੱਗੇ ਤੋਂ ਅੱਗੇ ਤੋਂ ਉਹ ਸੁਧਾਰੀ ਜਾਊਗੀ। ਅਤੇ ਆ ਲਓ ਸਫਾਈ ਦਾ ਸਾਨੂੰ ਪਤਾ ਲੱਗ ਜਾਣਾ। ਅਤੇ ਆਹ ਮਿੱਟੀ ਦੇ ਬਾਈ ਖੇਤ 'ਚੋਂ ਡਲੇ ਲਿਆ ਕੇ ਰੱਖੇ ਵੇ ਆ, ਗਿੱਲੀ ਮਿੱਟੀ ਪੱਟ ਕੇ ਲਿਆ ਕੇ, ਦੇਖਣ ਨੂੰ ਲੱਗਦੀ ਹੈ ਵੀ ਪਾਥੀ ਪਈ ਹੈ ਵੀ ਕਿਸੇ ਗਮਲੇ ਦੇ ਵਿੱਚ ਜੇ ਮਿੱਟੀ ਘਟਦੀ ਹੋਵੇ। ਅਤੇ ਆਹ ਬੂਟਾ ਲਾਇਆ ਤਾਂ ਆਪਾਂ ਨੇ ਨਵਾਂ, ਰਾਤ ਦੀ ਰਾਣੀ। ਇਹ ਬੂਟੇ ਦਾ ਵੀ ਤੁਹਾਨੂੰ ਮੈਂ ਦੱਸ ਦਿੰਦਾ ਵੀ ਅਸੀਂ ਰੋਪੜ ਨੂੰ ਗਏ ਸ਼ਾਮ ਨੂੰ, ਮੈਂ ਰਮਨ, ਉੱਥੇ ਖੁਸ਼ਬੂ ਆਈ, ਉਹ ਬੂਟਾ ਉਹਨੇ ਦੇਖ ਲਿਆ ਅਤੇ ਦੂਏ ਦਿਨ ਲਿਆਇਆ ਪਤੰਦਰ, ਲਿਆਇਆ ਮੋਟਰਸਾਈਕਲ ਪਰ ਵੀ ਇੰਨਾ ਹਵਾ 'ਚ ਲਿਆਇਆ ਤੇਜ਼, ਬੂਟਾ ਸੁੱਕ ਗਿਆ ਤਾ, ਪੱਤੇ ਤੇ ਜਿਹੜੇ ਉਹ ਸਾਰੇ ਇਹਦੇ ਸੁੱਕ ਗਏ ਤੇ ਚਲੋ ਹੁਣ ਦੁਬਾਰ 'ਤੇ ਫੁੱਟ ਗਏ। ਅਤੇ ਆ ਲਓ ਬਾਈ ਆ ਵੀ ਆਹ, ਅਤੇ ਆਹ ਗਮਲਾ ਬਾਈ ਫੁੱਟ ਗਿਆ, ਇਹ ਗਮਲਾ ਆਊਗਾ ਨਵਾਂ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਕਿੱਕਣਾ ਵਧੀਆ ਰਹੀ। ਅਤੇ ਆਹ ਬਾਈ ਬੂਟੇ ਕੈਕਟਸ ਦੇ ਹੀ ਪਏ ਮੂਹਰੇ, ਆ ਲਓ ਆ ਲਓ। ਅਤੇ ਆਹ ਇੰਨਾ ਮਟੀਰੀਅਲ ਨਿਕਲਿਆ ਬਾਈ, ਘੱਟੋ ਘੱਟ ਦੋ ਢਾਈ ਘੰਟੇ ਲੱਗ ਗਏ ਮੇਰੇ, ਕਿਉਂਕਿ ਆਪਾਂ ਨੇ ਕਰਿਆ ਨਾ ਰੀਝ ਨਾਲ ਕੰਮ ਜੀ, ਕੋਈ ਉਹ ਨਹੀਂ, ਤਸੱਲੀ ਨਾਲ। ਜਿਹੜੇ ਪੁਰਾਣੇ ਪੱਤੇ ਪੱਤੇ ਜਿੱਕਣਾ ਬੂਟੇ ਤੇ ਉਹ ਸਾਰੇ ਤੋੜੇ, ਕਿਉਂਕਿ ਨਵੇਂ ਬੂਟੇ ਪੱਤੇ ਆਉਣ ਲੱਗ ਗਏ ਜੀ। ਆਹ ਦੇਖੋ, ਆਹ ਦੇਖੋ, ਇਸ ਵਾਰੀ ਸਾਰੇ ਨਵੇਂ ਪੱਤੇ ਆ ਚਾਲੂ ਹੈ ਜੀ। ਆਹ ਜਿਹੜੀ ਆਹ ਵੀ ਦਿਖਦੀ ਹੈ, ਇਹਨੂੰ ਵੀ ਪੱਤੇ ਆਉਣੇ ਆ ਜੀ ਟੋਟਲੀ। ਸੋ ਇੱਕਣਾ ਹੀ ਟਾਈਮ ਕਾਫੀ ਲੱਗ ਗਿਆ ਤਾ, ਗੱਡੀ ਗਈ ਵੀ ਆਪਣੀ, ਅਮਨ ਲੈ ਕੇ ਗਿਆ ਵਾ ਅਤੇ ਪੂਰਾ ਐਨ ਸਫਾਈ ਚੱਲੀ ਜੀ। ਆਹ ਬੇਲ ਨੂੰ ਵੀ ਤੁਹਾਨੂੰ ਪਤਾ ਲੱਗ ਜਾਣਾ, ਇਹਦੇ ਪੱਤੇ ਸਾਰੇ ਝੜ ਗਏ ਤੇ ਦੁਬਾਰ ਤੇ ਨਵਾਂ ਪੱਤੇ ਆ ਜੀ ਜਿਹੜੇ ਸ਼ੁਰੂ ਹੋ ਗਏ। ਇਹਨੂੰ ਇਹਨੂੰ ਆਉਣਾ ਜੀ ਚਿੱਟਾ ਫੁੱਲ, ਆ ਦੇਖੋ ਇੱਕ ਨਾ। ਚਲੋ ਬਾਈ ਚੱਲੀ ਜਾਂਦੇ ਕੰਮ ਇੱਕਣਾ ਹੀ ਮਹਾਰਾਜ ਦੀ ਕਿਰਪਾ ਦੇ ਨਾਲ।